ਸ੍ਰੀ ਗੱਲ ਜੀ ਮੈਂ ਤੁਹਾਡਾ ਆਪਣਾ ਦੀਪ ਖਰੜ ਪੰਜਾਬ 19 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਪਹਿਲਾ ਆਈਕਨ ਜਿਹੜਾ ਹੈਗਾ ਉਹਨੂੰ ਵੀ ਦਬਬ ਦਿਓ ਵਾਤੋ ਵਾਤ ਸੰਗਰੂਰ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਦੋਸਤ ਨੇ ਆਪਣੇ ਹੀ ਇੱਕ ਦੋਸਤ ਦਾ ਬੜੀ ਬੇਰਹਿਮੀ ਨਾਲ ਕਤਲ ਕਰਕੇ ਉਸ ਦਾ ਸਿਰ ਗੰਦੇ ਨਾਲੇ ਵਿੱਚ ਸੁੱਟ ਦਿੱਤਾ ਫਿਲਹਾਲ ਪੁਲਿਸ ਨੇ ਦੋਸ਼ੀ ਅਜੀ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਹੈ ਵੇਖੋ ਐਚ ਐਸ ਸ਼ੰਮੀ ਦੀ ਖਾਸ ਰਿਪੋਰਟ ਇਹ ਜੀ 25 ਤਰੀਕ ਨੂੰ ਠਾਣਾ ਰਕੇਸ਼ ਕੁਮਾਰ ਦੀ ਗੁੰਮਸ਼ਤਗੀ ਦੀ ਸਾਡੇ ਕੋਲ ਇੱਕ ਰਿਪੋਰਟ ਆਉਂਦੀ ਹੈ ਜੀ ਨਿੰਦਸੀ ਇਨਸਤਿਆਰ ਜਾਰੀ ਕਰਾਉਣੇ ਉਹਦਾ ਬ੍ਰਦਰ ਸਾਨੂੰ ਦੱਸਦਾ ਕਿ 18 ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਫੋਨ ਸਵਿਚ ਆਫ ਆ ਰਿਹਾ ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ ਕੱਲ ਮਿਤੀ 1 3 25 ਨੂੰ ਉਹਦਾ ਜਿਹੜਾ ਵੱਡਾ ਭਰਾ ਮੁਕੇਸ਼ ਕੁਮਾਰ ਸਾਡੇ ਕੋਲੇ ਥਾਣੇ ਆ ਕੇ ਸਟੇਟਮੈਂਟ ਦਿੰਦਾ ਕਿ ਜੋ ਸਭ ਤੋਂ ਛੋਟਾ ਪਰ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸ ਦੇ ਪਿੰਡ ਦੇ ਅਜੇ ਰਾਮ ਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਤੇ ਕਿਤੇ ਉਹਦੀ ਬਾਡੀ ਨੂੰ ਸੈੱਟ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਦੇ ਬਿਆਨਾਂ ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ 44 ਨੰਬਰ ਮੁਕੱਦਮਾ ਉਧੇਨ ਤਾਰਖਤ ਸੋ ਤੇ ਇਹਨੂੰ ਬੀਐਨਰਸ ਤੇ ਕਾਰਡ ਦੋ ਵੀਨਸ ਤੇ ਤੇਜੀ ਉਸ ਤੋਂ ਬਾਅਦ ਇਹਦੀ ਤਪਤੀਸ਼ ਕਰਕੇ ਜਿਹੜਾ ਅਜੇ ਰਾਮਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਕਰਤਾਰੀ ਤੋਂ ਬਾਅਦ ਉਹਦੀ ਪੁੱਛ ਕੇ ਇਸ ਦੌਰਾਨ ਉਹ ਇਨਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬਾਡੀ ਦਾ ਉਹ ਉੱਥੇ ਬਾਹਰ ਸੋਈਆਂ ਰੋਡ ਵਾਲੇ ਨਾਲੇ ਤੇ ਸਿੱਟ ਦਿੱਤਾ ਕਿਤੇ ਲਪਾਫੇ ਚ ਪਾ ਕੇ ਤੇ ਉਹਨੂੰ ਚੋਲੇ ਚ ਪਾ ਕੇ ਸਿੱਟਤਾ ਉਸ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਤੇ ਅਸੀਂ ਉਹਨੂੰ ਬਰਾਮਦ ਕਰਾਉਣੇ ਆ ਜੀ ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਕਰ ਦਿੰਨੇ ਆ ਪੋਸਟਮਾਰਟਮ ਲਈ ਉਹਦੀ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ ਇਸ ਬਾਤ ਤੋਂ ਤੀਸਰੀ ਇਹ ਗੱਲ ਕਲੀਅਰ ਹੋਊਗੀ ਵੀ ਇਦਾਂ ਹੋਇਆ ਜਾਂ ਨਹੀਂ ਹੋਇਆਗਾ ਹਾਲ ਦੀ ਘਟਿਉਂ ਦਾ ਸਿਰ ਬਰਾਮਦ ਹੋਇਆ ਤੇ ਧੜ ਬਰਾਮਦ ਕਰ ਲਈ ਅਸੀਂ ਸਰਚ ਟੀਮਾਂ ਲਾਈ ਹੋਈਆਂ ਨੇ ਜੀ ਤੇ ਇਹਦੀ ਪੁੱਛਗਿੱਛ ਚੱਲ ਰਹੀ ਹੈ